ਹੋਰ ਸੁਣਾਓ? ਵਧੀਆ। ਧੁੱਪ ਬਹੁਤ ਪਿਆਰੀ ਹੈ। ਮੈਂ ਕਿਹਾ ਦੋ ਤਿੰਨ ਦਿਨ ਧੁੱਪੇ ਬੈਠੇ ਹਾਂ, ਚਲੋ ਸੇਕ ਲਈਏ ਧੁੱਪ। ਹਾਂਜੀ, ਹੋਰ ਸੁਣਾਓ? ਚਲੋ ਆਸ ਕਰਦੇ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋ। ਮੱਖੂ ਸ਼ਹਿਰ, ਅੰਬੂਜਾ ਸੀਮਿੰਟ, ਸਤੀਸ਼ ਕੁਮਾਰ, ਵਿਜੇ ਕੁਮਾਰ ਸਾਹਮਣੇ। ਇੱਥੇ ਹੀ ਹੋਈਦਾ ਆਪਾਂ। ਇੱਥੇ ਹਰੇਕ ਤਰ੍ਹਾਂ ਦੀ ਐਂਗਲ ਪੱਤੀ, ਪੈਪ, ਚਾਦਰਾਂ, ਸੀਮਿੰਟ, ਸਾਰਾ ਕੁਝ ਇੱਥੇ ਮਿਲਦਾ। ਉਹ ਸਾਹਮਣੇ ਆਪਣੀ ਗੱਡੀ ਖੜੀ ਆ। ਵੀਰ ਵਿਚਾਰਾ ਛੋਲੀਆ ਲਾ ਕੇ ਬੈਠਾ, ਉਹ ਹਰਾ ਛੋਲੀਆ। ਆ ਚੱਲਿਆ ਇੱਕ ਰੇਹੜੀ ਤੋਂ ਉੱਠ ਕੇ ਅੰਦਰ, ਆਵਾਜ਼ ਆਈ, ਸ਼ਾਇਦ ਗੇੜਾ ਗੂੜਾ ਹੋਵੇ। ਕੱਕੜ ਦਾ ਮੁੰਡਾ ਜਾਂਦਾ ਪਿਆ ਜਾ ਵੇਖ ਲਓ। ਸਾਹਮਣੇ ਨਿਊ ਕਟਾਰੀਆ ਜਨਰਲ ਸਟੋਰ, ਹਰੇਕ ਤਰ੍ਹਾਂ ਦਾ ਸਮਾਨ ਮਿਲਦਾ ਇੱਥੇ ਮਨਿਆਰੀ ਦਾ। ਮਹੂ ਵੀ ਕਿਸੇ ਬਾਹਰਲੇ ਦੇਸ਼ ਤੋਂ ਘੱਟ ਨਹੀਂ ਹੈ, ਜਿਹਦੇ ਪੁਲ ਪਲ ਬਣਿਆ ਹੋਵੇ ਤੇ ਮਿੱਟੀ ਘੱਟਾ ਨਾ ਹੋਵੇ ਤਾਂ। ਉਦਾਂ ਤਾਂ ਤੁਹਾਨੂੰ ਪਤਾ ਇੱਥੇ ਘੱਟਾ ਮਿੱਟੀ ਬਹੁਤ ਆ। ਵੇਖੋ ਦ੍ਰਿਸ਼ ਸਾਰੇ ਮੱਖੂ ਦਾ। ਆਹ ਚੱਲ ਰਿਹਾ ਵੱਡਾ ਰੋਡ, ਦਸ਼ਮੇਸ਼ ਡੀਟੀਸੀ। ਇੱਕ ਤਾਂ ਯਾਰ ਲਾਈਵ ਹੋ ਕੇ ਵੀਡੀਓ ਬਣਾਉਣ ਦਾ ਨੁਕਸਾਨ ਵੀ ਹੈਗਾ, ਰਿਸ਼ਤੇਦਾਰ ਬਹੁਤ ਹੁੰਦੇ ਇੱਥੇ। ਆ ਗਈ ਗੱਡੀ। ਚਲੋ ਠੀਕ ਹੈ ਜੀ। ਸਭ ਨੂੰ।